ਸਮਾਂ ਜਦੋਂ ਇਨਸਾਨ ਤੇ ਆਣ ਪੈਂਦਾ ਤੇ ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ। ਭਲੇ ਬੁਰੇ ਦੀ ਕੋਈ ਨਹੀਂ ਪਰਖ ਕਰਦਾ ਤੇ ਸੱਜਣ ਸੱਜਣਾ ਤੋਂ ਪਾਸਾ ਵੱਟ ਜਾਂਦੇ। ਚੱਕਰ ਭਾਵੀ ਦਾ ਜਦ ਹੈ ਆਣ ਪੈਂਦਾ ਤੇ ਅੰਮ੍ਰਿਤ ਜਾਣ ਕੇ ਜ਼ਹਿਰ ਵੀ ਚੱਟ ਜਾਂਦੇ। ਤੇ ਮਰਨਾ ਜਿਨ੍ਹਾਂ ਨੂੰ ਯਾਦ ਹੈ ਸਾਈਂ ਲੋਕੋ, ਤੇ ਲਾਹਾ ਇਸ ਜਹਾਨ ਚੋਂ ਖੱਟ ਜਾਂਦੇ। ਸਾਥੀਓ, ਮੈਂ ਤੁਹਾਡਾ ਆਪਣਾ ਗੁਰਮੇਜ ਸਿੰਘ ਔਰ ਅੱਜ ਅਸੀਂ ਮੌਜੂਦ ਹਾਂ ਸਰਸਾ ਜ਼ਿਲ੍ਹਾ ਦਾ ਪਿੰਡ ਸੰਤ ਨਗਰ। ਸਾਥੀਓ, ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰਾਂ ਵਾਸਤੇ ਆਪਾਂ ਜੀ ਜਾਨ ਤੋੜ ਮਿਹਨਤ ਵੀ ਕਰਦੇ ਹਾਂ। ਜਿੱਥੋਂ ਤੱਕ ਹੋ ਸਕਦਾ ਆਪਾਂ ਆਪਣੇ ਬੱਚਿਆਂ ਨੂੰ ਸਹੂਲਤਾਂ ਵੀ ਦਿੰਦੇ ਹਾਂ। ਧਰਤੀ ਦਾ ਹਰ ਸੁੱਖ ਮਾਂ ਪਿਓ ਕਹਿੰਦਾ ਵੀ ਜੋ ਵੀ ਮੇਰੇ ਬੱਚੇ ਨੂੰ ਮਿਲੇ, ਲੇਕਿਨ ਕਈ ਵਾਰੀ ਘਰਾਂ ਦੀਆਂ ਐਨ ਮਜਬੂਰੀਆਂ ਬਣ ਪੈਂਦੀਆਂ ਨੇ। ਸਿਆਣੇ ਕਹਿੰਦੇ ਆ ਕਿ ਕੋਰਟ ਕਚਹਿਰੀਆਂ ਦੇ ਮੁਕੱਦਮੇ ਤੇ ਇੱਕ ਬਿਮਾਰੀ ਕਿਸੇ ਦੇ ਘਰ ਦੇ ਵਿੱਚ ਨਾ ਆਵੇ, ਲੇਕਿਨ ਜਦੋਂ ਇਹ ਘਰ ਦੇ ਵਿੱਚ ਆ ਦੋਵੇਂ ਚੀਜ਼ਾਂ ਆ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜੋ ਕਿ ਇਨਸਾਨ ਦਾ ਹਾਲ ਹੁੰਦਾ ਹੈ, ਔਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਵਾਲੇ ਜਿਹੜੇ ਚੀਜ਼ਾਂ ਆਈਆਂ ਹੈ, ਉਹ ਬਖੂਬੀ ਜਾਣਦੇ ਨੇ। ਤੁਹਾਨੂੰ ਪਿੰਡ ਸੰਤ ਨਗਰ ਦੀਆਂ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਸ਼ਮਸ਼ੇਰ ਸਿੰਘ ਸਨ of ਬਖਸ਼ੀਸ਼ ਸਿੰਘ ਤੇ ਸਾਥੀਓ, ਇਹਨਾਂ ਦਾ ਇੱਕ ਬੱਚਾ ਹੈ ਸੋਲਾਂ ਸਾਲ ਦਾ, ਜਿਸ ਦਾ ਨਾਮ ਹੈ ਰੂਪ ਸਿੰਘ, ਔਰ ਜਿਸ ਨੂੰ ਇੱਕ ਬਹੁਤ ਹੀ ਗੰਭੀਰ ਬਿਮਾਰੀ ਲੱਗੀ ਹੈ ਔਰ ਜਿਸ ਦਾ ਇਲਾਜ ਪਿਛਲੇ ਸੱਤ ਅੱਠ ਮਹੀਨੇ ਤੋਂ ਚੰਡੀਗੜ੍ਹ ਦੇ ਵਿੱਚ ਹੋਮੀ ਬਾਬਾ ਜਿਹੜਾ ਕੈਂਸਰ ਦਾ ਸਪੈਸ਼ਲਿਸਟ ਹਸਪੀਟਲ ਹੈ, ਲੱਖਾਂ ਰੁਪਏ ਇਸ ਦੇ ਬੱਚੇ ਦੇ ਇਲਾਜ ਤੇ ਲੱਗ ਚੁੱਕੇ ਨੇ। ਬਹੁਤ ਇੱਕ ਮਿਡਲ ਵਰਗ ਦਾ ਪਰਿਵਾਰ ਹੈ, ਮਸਾਂ ਘਰ ਦਾ ਗੁਜ਼ਾਰਾ ਕਰਦਾ, ਲੇਕਿਨ ਇਹ ਜਿਹੜੀ ਸਮੱਸਿਆ ਉਹਨਾਂ ਦੇ ਪਰਿਵਾਰ ਦੇ ਉੱਤੇ ਆਣ ਪਈ ਹੈ। ਤੇ ਸਾਥੀਓ, ਮੈਂ ਤੁਹਾਨੂੰ ਪਹਿਲਾਂ ਬੱਚੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਦਿਖਾਵਾਂਗਾ। ਇਹ ਵਾਲਾ ਉਹ ਬੱਚਾ ਹੈ ਰੂਪ ਸਿੰਘ, ਜਿਹਨੂੰ ਹੁਣ ਤਿੰਨ ਚਾਰ ਦਿਨ ਪਹਿਲਾਂ ਇੱਕ ਵਾਰੀ ਡਾਕਟਰਾਂ ਨੇ ਛੁੱਟੀ ਦਿੱਤੀ ਹੈ, ਤਿੰਨ ਚਾਰ ਦਿਨਾਂ ਬਾਅਦ ਫਿਰ ਇਸ ਨੂੰ ਦਿਖਾਉਣ ਵਾਸਤੇ ਹਸਪੀਟਲ ਲੈ ਕੇ ਜਾਣਾ ਹੈ। ਲਗਭਗ ਇਹਨੂੰ ਪੰਜ ਤੋਂ ਛੇ ਜਿਹੜੇ ਇੱਕ ਇੰਜੈਕਸ਼ਨ ਲੱਗਣੇ ਨੇ, ਜਿਹੜਾ ਕਿ ਸੱਠ ਹਜ਼ਾਰ ਰੁਪਏ ਦਾ ਇੱਕ ਇੰਜੈਕਸ਼ਨ ਹੈ। ਔਰ ਡਾਕਟਰ ਨੇ ਇਹ ਵੀ ਦੱਸੀ ਹੈ ਕਿ ਢਾਈ ਸਾਲ ਦਾ ਇਹਦਾ ਜਿਹੜਾ ਲੰਮਾ ਟ੍ਰੀਟਮੈਂਟ ਚੱਲੇਗਾ। ਪਰਿਵਾਰ ਨੇ ਲੱਖਾਂ ਰੁਪਏ ਦੇ ਉੱਪਰ ਖਰਚ ਕਰਤੇ ਨੇ ਔਰ ਅਸਮਰਥ ਹੈ, ਕਿਉਂਕਿ ਤੁਹਾਨੂੰ ਪਤਾ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ। ਸਾਹਮਣੇ ਜੋ ਇਹਨਾਂ ਦੇ ਬੱਚੇ ਦੀ ਦਾਦੀ ਜੀ ਵੀ ਬੈਠੇ ਨੇ ਔਰ ਇਹਨਾਂ ਦਾ ਬਾਕੀ ਵੀ ਪਰਿਵਾਰ ਸਾਡੇ ਨਾਲ ਹੈ। ਇਹਨਾਂ ਦੇ ਨਾਲ ਕਰਾਂਗੇ ਸਾਰੀ ਗੱਲ ਕਿ ਹੁਣ ਤੱਕ ਜਿਹੜਾ ਇਲਾਜ ਕਿਵੇਂ ਚੱਲਿਆ ਔਰ ਡਾਕਟਰਾਂ ਦਾ ਕੀ ਕਹਿਣਾ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਆਜੋ ਭਾਜੀ, ਕੈਮਰਾ ਲੱਗ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਹਾਂ ਮਾਤਾ ਜੀ, ਅਹ ਬੱਚੇ ਨੂੰ ਜਿਹੜੀ ਦਿੱਕਤ ਚੱਲਣ ਦੀ, ਕਦੋਂ ਦੀ ਪਰੇਸ਼ਾਨੀ ਚੱਲਣ ਦੀ ਜਿਹੜੀ? ਪੰਜ ਮਹੀਨਿਆਂ ਤੋਂ ਜੀ? ਅੱਠ ਮਹੀਨਿਆਂ ਤੋਂ ਬਿਮਾਰੀ। ਤੇ ਕੀ ਕਹਿਣਾ ਚਾਹੋਗੇ ਹੁਣ ਤੱਕ ਜਿਹੜੇ ਪਰਿਵਾਰ ਦੇ ਜਿਵੇਂ ਹਾਲਾਤ ਨੇ ਘਰ?
ਹੋ ਜਾ ਹੋ ਜਾ।
ਠੀਕ ਹੈ। ਅ, ਦੋਸਤੋ, ਅ, ਮਾਤਾ ਜੀ ਜਿਹੜੇ ਥੋੜ੍ਹੇ ਜਿਹੇ ਨਾ ਬੋਲਣ ਦੇ ਵਿੱਚ ਅਸਮਰਥ ਨੇ, ਥੋੜ੍ਹੇ ਜਿਹੇ ਉਹਨਾਂ ਦੀ ਆਵਾਜ਼ ਆਵਾਜ਼ ਦੀ ਸਮੱਸਿਆ, ਲੇਕਿਨ ਤੁਸੀਂ ਉਹਨਾਂ ਦਾ ਇਸ਼ਾਰੇ ਤੋਂ ਸਮਝ ਰਹੇ ਜੇ ਵੀ ਉਹ ਕੀ ਕਹਿਣਾ ਚਾਹ ਰਹੇ ਨੇ ਕਿ ਸਾਹਮਣੇ ਉਹਨਾਂ ਦਾ ਜਿਹੜਾ ਇੱਕ ਜਵਾਨ ਪੋਤਾ ਜਿਹੜਾ ਕਿ ਬਿਮਾਰੀ ਦੇ ਨਾਲ ਘਰ ਦੇ ਵਿੱਚ ਪਿਆ ਏ ਤੇ ਤੁਸੀਂ ਮਾਪਿਆਂ ਦਾ ਦੁੱਖ ਜਾਣ ਹੀ ਸਕਦੇ ਜੇ। ਬਾਕੀ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ ਬਾਈ ਜੀ, ਅ, ਪੂਰੀ ਥੋੜੀ ਡਿਟੇਲ ਦਿਓ ਬੱਚੇ ਬਾਰੇ ਵੀ ਇਹਨੂੰ ਇਹ ਜਿਹੜੀ ਦਿੱਕਤ ਹੋਈ ਹੈ ਕਦੋਂ ਦੀ ਹੋਈ ਹੈ?
ਇਹਨੂੰ ਜੀ ਨੌਂ ਜਨਵਰੀ ਦੀ ਹੋਈ ਹੈ। ਬੁਖਾਰ ਹੀ ਚੜ੍ਹਿਆ ਸੀ, ਬੁਖਾਰ ਤੋਂ ਹੀ ਬਸ ਕੰਮ ਵਿਗੜਦਾ ਵਿਗੜਦਾ ਵਿਗੜ ਗਿਆ। ਫਿਰ ਅਸੀਂ ਇਹਦਾ ਟੈਸਟ ਕਰਵਾਇਆ ਸਰਸੇ ਸ਼ੇਰਗਿੱਲ ਦੇ, ਉਹਨਾਂ ਨੇ ਸਾਰੇ ਟੈਸਟ ਕਰਕੇ ਸਾਨੂੰ ਸੰਗਰੂਰ ਭੇਜਤਾ, ਸੰਗਰੂਰ ਵਾਲਿਆਂ ਨੇ ਚੰਡੀਗੜ੍ਹ ਭੇਜਤਾ ਤੇ ਉਸ ਤੋਂ ਬਾਅਦ ਅਸੀਂ ਉੱਥੇ ਛੇ ਮਹੀਨੇ ਰਹੇ ਹਾਂ ਲਗਾਤਾਰ, ਨੀਚੇ ਨਹੀਂ ਤਾਰਿਆ ਹਸਪੀਟਲ ਤੋਂ।
ਚ- ਚੰਡੀਗੜ੍ਹ?
ਹਾਂਜੀ।
ਅੱਛਾ ਜੀ।
ਹੁਣ ਛੁੱਟੀ ਦੇਣ ਲੱਗੇ ਨੇ, ਕਦੀ ਦੋ ਚਾਰ ਦਿਨਾਂ ਦੀ ਦੇ ਦਿੰਦੇ ਆ, ਕਦੀ ਪੰਜ ਦਿਨਾਂ ਦੀ। ਪੱਚੀ ਤਰੀਕ ਨੂੰ ਫੇਰ ਜਾਣਾ ਹੈ। ਜਿਹੜੇ ਟੀਕੇ ਲੱਗਣੇ ਨੇ, ਪੰਜ ਟੀਕੇ ਲੱਗਣੇ ਨੇ, ਸੱਠ ਸੱਠ ਹਜ਼ਾਰ ਦਾ ਇੱਕ ਆ। ਦੋ ਅਸੀਂ ਲਵਾ ਲਏ ਨੇ, ਇੱਕ ਮਲਕੀਤ ਨੇ ਲਵਾਇਆ ਸੀ, ਇੱਕ ਮੈਂ। ਤੇ ਹੁਣ ਗਾਂਹ ਫੇਰ ਲੱਗਣਗੇ, ਦੋ ਕੀਮੋ ਵੀ ਰਹਿੰਦੀਆਂ ਨੇ।
ਹੂੰ ਹੂੰ
ਢਾਈ ਤਿੰਨ ਸਾਲ ਦਾ ਇਹਦਾ ਇਲਾਜ ਲਗਾਤਾਰ ਚੱਲੇਗਾ। ਉਦੋਂ ਬਾਅਦ ਆਹ ਦਵਾਈ ਤਿੰਨ ਮਹੀਨਿਆਂ ਦੀ ਲਿਆਉਣੀ ਪਿਆ ਕਰੇਗੀ ਟੈਸਟ ਕਰਕੇ।
ਕਾਫੀ ਹਜੇ ਲੰਬਾ ਇਲਾਜ ਪਿਆ।
ਹਾਂਜੀ, ਲੰਬਾ ਹੈ।
ਤੋ ਜਿਹੜਾ ਘਰ ਦਾ ਗੁਜ਼ਾਰਾ ਜਾਂ ਪੈਸੇ ਦਾ ਸਿਸਟਮ ਕਿਵੇਂ ਚੱਲ ਰਿਹਾ ਹੈ?
ਬਹੁਤ ਮੁਸ਼ਕਲ ਚੱਲਦਾ ਜੀ, ਕਦੀ ਕਿਸੇ ਨੇ ਦਿੱਤੇ ਸਨ ਪੰਜ ਹਜ਼ਾਰ, ਕਿਸੇ ਨੇ ਦਸ ਹਜ਼ਾਰ, ਐਵੇਂ ਕਰਕੇ ਚੱਲਦਾ ਰਿਹਾ ਇਲਾਜ।
ਹੂੰ ਹੂੰ
ਵੀਹ ਪੱਚੀ ਲੱਖ ਰੁਪਈਆ ਲੱਗ ਚੁੱਕਿਆ।
ਅੱਛਾ
ਲੱਖ ਰੁਪਈਆ ਸਾਗਰਾਂ ਨੇ ਦਿੱਤਾ ਸੀ, ਲੱਖ ਮਲਕੀਤ ਨੇ, ਲੱਖ ਇਹਨੇ ਨਰਿੰਜਨ ਨੇ, ਮਿਰਜ਼ਾਪੁਰੀਏ ਨੇ, ਹੋਰ ਬੜੇ ਸੱਜਣਾ ਮਿੱਤਰਾਂ ਨੇ।
ਹੂੰ ਹੂੰ ਅੱਛਾ ਜੀ। ਕੋਈ ਐਨ ਆਰ I ਭਰਾਵਾਂ ਨੂੰ ਕੋਈ ਸਹਿਯੋਗ ਮਿਲਿਆ? ਕਿਸੇ ਦਾ ਸਹਿਯੋਗ ਮਿਲਿਆ ਪਿੰਡ ਦੇ ਵਿੱਚੋਂ?
ਪਿੰਡ ਦੇ ਵਿੱਚੋਂ ਤਿੰਨ ਚਾਰ ਮੁੰਡੇ ਹੋਰ ਵੀ ਨੇ, ਉਹਨਾਂ ਵੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀ।
ਅੱਛਾ। ਹੂੰ ਹੂੰ
ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਾਂਗੇ। ਜਿਹੜਾ ਅਗਾਂਹ ਵੀ ਇਲਾਜ ਹੋਣਾ ਹੈ, ਸੱਜਣਾ ਮਿੱਤਰਾਂ ਨੇ ਕਰਨਾ ਸਾਰਾ।
ਤੇ ਲ- ਲਗਭਗ ਹੁਣ ਤੁਸੀਂ ਕਦੋਂ ਜਾਣਾ ਇਹਨੂੰ ਜਿਹੜਾ ਕੀਮੋ ਜਾਂ ਟੀਕੇ ਲਵਾਉਣ ਵਾਸਤੇ?
ਪੱਚੀ ਤਰੀਕ ਨੂੰ ਜਾਣਾ।
ਪੱਚੀ ਤਰੀਕ ਨੂੰ ਜਾਣਾ। ਹਾਂ ਸਾਥੀਓ, ਅਹ ਜਿਹੜੇ ਭਾਜੀ ਨੇ ਗੱਲ ਕੀਤੀ ਹੈ ਕਿ ਪਿੰਡ ਵਾਸੀਆਂ ਨੇ ਕਾਫੀ ਸਹਿਯੋਗ ਕੀਤਾ, ਲੱਖ ਲੱਖ ਰੁਪਏ, ਪੰਜਾਹ ਪੰਜਾਹ ਹਜ਼ਾਰ ਰੁਪਈਆ, ਔਰ ਸੰਤ ਨੇ ਇੱਥੇ ਪੈਸੇ ਦੀ ਕਮੀ ਨਹੀਂ ਹੈਗੀ। ਤੇ ਸਾਥੀਓ, ਥੋੜੇ ਚ ਥੋੜਾ, ਬਾਹਲੇ ਚ ਬਾਹਲਾ, ਜਿੰਨਾ ਵੀ ਤੁਸੀਂ ਸਹਿਯੋਗ ਕਰ ਸਕਦੇ ਜੀ ਇਸ ਭਰਾ ਦਾ ਜ਼ਰੂਰ ਸਹਿਯੋਗ ਕਰੋ। ਐਨ ਆਰ I ਵੀਰ ਬਾਹਰ ਬੈਠੇ ਨੇ, ਮੈਨੂੰ ਲੱਗਦਾ ਸੰਤ ਨਗਰ ਪਿੰਡ ਔਰ ਇਲਾਕੇ ਦੇ ਜਿੰਨੇ ਵੀ ਨੇੜੇ ਤੇੜੇ ਪਿੰਡ ਨੇ, ਸਭ ਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਅਪੀਲ ਕਰਦੇ ਆ ਕਿ ਆਪਣੀ ਕਿਰਤ ਦੇ ਵਿੱਚੋਂ ਇਸ ਭਾਈ ਦਾ ਜ਼ਰੂਰ ਸਹਿਯੋਗ ਕਰੋ ਤਾਂ ਕਿ ਇਸ ਬੱਚੇ ਦਾ ਇਲਾਜ ਹੋ ਸਕੇ। ਤੇ ਸਾਥੀਓ, ਸਭ ਦਾਨਾਂ ਤੋਂ ਵੱਡਾ ਦਾਨ ਉਹੀ ਮੰਨਿਆ ਜਾਂਦਾ ਜਦੋਂ ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਹਾਂ। ਅਸੀਂ ਭਾਜੀ ਸ਼ਮਸ਼ੇਰ ਸਿੰਘ ਦਾ ਇੱਕ ਤੇ ਇਹਨਾਂ ਦਾ ਗੂਗਲ ਪੇ ਨੰਬਰ ਵੀ ਤੁਹਾਨੂੰ ਦੱਸਦੇ ਹਾਂ ਔਰ ਨਾਲ ਇਹਨਾਂ ਦਾ ਸਕੈਨਰ ਵੀ ਤੁਹਾਨੂੰ ਦਿਆਂਗੇ ਤੇ ਸਹਿਯੋਗ ਕਰੋ ਵੱਧ ਤੋਂ ਵੱਧ ਜਿੰਨਾ ਵੀ ਕਰ ਸਕਦੇ ਜੇ ਤਾਂ ਕਿ ਇਸ ਬੱਚੇ ਦਾ ਇਲਾਜ ਹੋ ਸਕੇ ਔਰ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤ ਹਮੇਸ਼ਾ ਵਾਸਤੇ ਆਪਦੇ ਪਰਿਵਾਰ ਦੇ ਵਿੱਚ ਰਹੇ। ਤੇ ਇੱਕ ਵਾਰੀ ਅਸੀਂ ਤੁਹਾਨੂੰ ਭਾਜੀ ਦਾ ਗੂਗਲ ਪੇ ਨੰਬਰ ਦਿੰਦੇ ਹਾਂ। ਭਾਜੀ, ਤੁਸੀਂ ਆਪਣਾ ਗੂਗਲ ਪੇ ਨੰਬਰ।
ਅਠਾਨਵੇਂ ਇੱਕ ਸੌ ਚੌਵੀ ਬਹੱਤਰ ਪੰਜ ਸੌ ਤੇਤੀ।
ਅਠਾਨਵੇਂ ਇੱਕ ਸੌ ਚੌਵੀ ਬਹੱਤਰ ਪੰਜ ਸੌ ਤੇਤੀ।
ਬਹੱਤਰ ਪੰਜ ਸੌ ਤੇਤੀ।
ਭਾਜੀ ਸ਼ਮਸ਼ੇਰ ਸਿੰਘ ਦਾ ਜਿਹੜਾ ਤੁਸੀਂ ਨੰਬਰ ਪੁੱਛ ਲਿਆ, ਅਠਾਨਵੇਂ ਇੱਕ ਸੌ ਚੌਵੀ ਬਹੱਤਰ ਪੰਜ ਸੌ ਤੇਤੀ, ਇਹਨਾਂ ਦਾ ਗੂਗਲ ਪੇ ਆ ਔਰ ਸਾਡੀ ਵੀਡੀਓ ਦੇ ਉੱਪਰ ਜਿਹੜਾ ਕਿ ਤੁਹਾਨੂੰ ਨਾਲ ਇਹਨਾਂ ਦਾ ਸਕੈਨਰ ਵੀ ਜਿਹੜਾ ਦੇ ਦਿੱਤਾ ਜਾਏਗਾ। ਤਾਂ ਸਾਥੀਓ, ਵੱਧ ਤੋਂ ਵੱਧ ਸਹਿਯੋਗ ਕਰਿਓ ਔਰ ਅਗਰ ਸਰਸਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਪਿੰਡ ਨੇ, ਨੇੜੇ ਤੇੜੇ ਦੇ ਪਿੰਡ ਨੇ, ਉਹ ਚਾਹਣ ਤੇ ਉਹ ਇਕੱਲੇ ਹੀ ਇਸ ਭਾਜੀ ਦਾ, ਵੀਰ ਦਾ ਇਲਾਜ ਕਰਵਾ ਸਕਦੇ ਨੇ। ਤੇ ਸਾਥੀਓ, ਆਪਣੇ ਪਰਿਵਾਰਾਂ ਵਾਸਤੇ ਤਾਂ ਆਪਾਂ ਸਾਰਾ ਕੁਝ ਕਰਦੇ ਹਾਂ, ਲੇਕਿਨ ਜਦੋਂ ਕਿਸੇ ਦੇ ਪਰਿਵਾਰ ਵਾਸਤੇ ਕਰਦੇ ਹਾਂ ਤੇ ਆਪਣੇ ਰੂਹ ਨੂੰ ਵੀ ਇੱਕ ਸ਼ਾਂਤੀ ਮਿਲਦੀ ਏ। ਤੇ ਜ਼ਿਆਦਾ ਗੱਲਾਂ ਤਾਂ ਨਹੀਂ ਕਰਦੇ ਸਾਥੀਓ, ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ, DOL MEDIA HARYANA. ਤੇ ਸਾਥੀਓ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।